ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਵਾਲੇਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਵਧੀਆ ਹੋਵੇਗੀ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਸਾਨੂੰ ਬਹੁਤ ਜ਼ਿਆਦਾ ਰਿਕੁਐਸਟ ਆ ਰਹੀ।
ਕਲਾ ਵਿੱਚ ਰੱਖੇ।
ਸਾਡੇ ਇੱਕ ਵੀਰ ਜੀ ਜਿਹੜੇ ਨੇ, ਉਹ ਕਹਿੰਦੇ ਸਨ
ਕਿਉਂਕਿ ਉਹਨਾਂ ਦੀਆਂ ਵੀਡੀਓ ਹੀ ਬਹੁਤ ਵਧੀਆ ਹੁੰਦੀਆਂ ਨੇ, ਮੈਨੂੰ ਪਹਿ- ਪਹਿਲਾਂ ਹੀ ਹਾਸਾ ਸ਼ੁਰੂ ਹੋ ਗਿਆ।
ਤੇ ਉਹ ਕਹਿੰਦੇ ਸਨ ਕਿ ਜੇ ਤੁਸੀਂ ਹਰਮਨ ਬਾਤ ਵਾਲਿਆਂ ਦੀ ਫਿਲਮ ਦੇਖਦੇ ਸੀ ਨਾ, ਬਹੁਤ ਵਧੀਆ ਹੁੰਦੀਆਂ ਸਨ ਇਹਨਾਂ ਦੀਆਂ ਮੂਵੀ। ਤੇ ਚਲੋ ਜੀ, ਉਹਨਾਂ ਦੀ ਵੀਡੀਓ ਅਸੀਂ ਵੇਖਣ ਜਾ ਰਹੇ ਹਾਂ, ਕਿਉਂਕਿ ਅਸੀਂ ਉੱਥੇ ਤੋਂ ਸਟਾਰਟ ਕੀਤਾ ਸੀ, ਪਾਥੀਆਂ ਚੋਰ, ਇਹ ਉਹ ਸਾਰਾ ਕੁਝ ਅਸੀਂ ਉਹਦੇ ਤੇ ਹੀ ਵੇਖਿਆ।
ਹਾਂ, ਤੇ ਅੱਜ ਵੇਖਦੇ ਹਾਂ ਅੱਜ ਅੱਜ ਕੀ ਹੋਣਾ ਹੈ।
ਹਾਂ, ਹੁਣ ਅਹ, ਮਤਲਬ ਕਿ ਛੋਟੀ ਜੀ punjabi ਮੂਵੀ ਹੈ। ਤੇ ਚਲੋ ਜੀ, ਪਹਿਲੇ ਵੀਡੀਓ ਵੇਖ ਲੈਣੇ, ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੀ।
ਗੱਲਬਾਤ ਕਰਨੇ ਆ।
ਓ ਇੱਕੋ ਜੀਆਂ ਦੋ ਭੈਣਾਂ ਸੁੱਖੀ ਆਸ਼ਿਕ ਕਿਹੜੀ ਤੇ।
ਸੁੱਖੀ ਆਸ਼ਿਕ।
ਤੁਸੀਂ ਤਾਂ ਬੁੱਕ ਜੀ, ਮੈਂ ਤਾਂ ਇਹਨਾਂ ਦੀ ਗੱਲ ਕਰਦਾ।
ਅੱਛਾ ਜੀ, ਮਾਰ ਖਾਣ
ਲੈ ਹੁਣ ਮਣੀ ਉੱਠ ਕੇ ਨਾ ਪੁੱਛੂਗਾ ਜ਼ਰੂਰ ਵੀ ਇਹਨੂੰ ਖੋਲਿਆ ਕਿਹਨੇ ਆ। ਕੰਜਰ ਨੂੰ ਜੇ ਨਾ ਨਾ ਖੋਲਦੀ ਤਾਂ ਐ ਨਹੀਂ ਮੈਨੂੰ ਲੱਗਦਾ ਵੀ ਹੋਰ ਜਲੂਸ ਨਿਕਲਦਾ। ਸਵੇਰ ਨੂੰ ਲੋਕ ਵੇਖਦੇ ਹੈ।
ਨਿੰਮੋ, ਨਹੀਂ ਉਹ ਬੰਦਾ ਹੈ ਕੌਣ ਸੀਗਾ?
ਹਾਂ। ਨੀ ਪੜੀਏ ਕੀ ਪੁੱਛਦੀ ਐ, ਸਾਡੇ ਨਾ ਵੀ ਚੱਲ ਸਾਕਾ ਤਾਂ ਮੇਰਾ ਕੋਈ ਹੋਰ ਹੈ ਹੀ ਨਹੀਂਗਾ।
ਹੂੰ। ਅੱਛਾ।
ਸਾਡੇ ਸ਼ਰੀਕੇ ਚੋਂ ਐ, ਜੇਠ ਲੱਗਦਾ ਮੇਰਾ। ਨਹੀਂ ਉਹ ਫਿਰਦਾ ਮੇਰੇ ਮਗਰ, ਉਹਦੇ ਨਾਲ ਆਇਆ ਸੀਗਾ।
ਅੱਛਾ, ਮੈਂ ਮਰ ਜਾ।
ਹੁਣ ਉਹਨੂੰ ਤਾਂ ਦਿੱਤਾ ਮੈਂ ਭਜਾ, ਤੇ ਉਹ ਦੂਜਾ ਸੀ ਜਿਹੜਾ, ਉਹ ਤੈਨੂੰ ਵੇਖ ਕੇ ਖੜ ਗਿਆ।
ਹੂੰ। ਹਾਂ। ਭੈਣੇ, ਮੈਂ ਤਾਂ ਡਰ ਗਈ ਤੇ ਮੈਂ ਆ ਕੇ ਮੇਰੀ ਬਾਂਹ ਫੜੀ ਉਹਨੇ।
ਉਹ ਤਾਂ ਹੀ ਤਾਂ ਫਿਰ ਮਣੀ ਨੂੰ ਗੁੱਸਾ ਚੜਿਆ, ਫੜ ਕੇ ਬੰਨ ਲਿਆ ਉਹਨੇ ਭਾਈ।
ਹਾਂ।
ਆਹ ਗੱਲ ਸੀ।
ਤੇ ਉਹ ਹੁਣ ਹੈ ਨਹੀਂ ਬਾਹਰ?
ਨੀ ਕੀ ਕਰਾਂ, ਜੇ ਤਾਂ ਰੌਲਾ ਪਾਉਂਦੀ ਆ ਤਾਂ ਐਂ ਕਹਿੰਦੀ ਆ ਸ਼ਰੀਕੇ ਸ਼ਰੂਕੇ 'ਚ ਬੇਇੱਜ਼ਤੀ ਹੋਊਗੀ, ਹੋਰ
ਹੂੰ।
ਬੇਇੱਜ਼ਤੀ ਹੋ ਗਈ। ਔਰਤਾਂ ਤੇ ਹਰ ਪਾਸੇ ਮਾਰਦੀਆਂ ਵਿਚਾਰੀਆਂ।
ਸੁਣਨਗੇ ਲੋਕ। ਹੂੰ ਤਾਂ ਕਰਕੇ ਨਾ ਮੈਂ ਤਾਂ ਕੁਛ ਬੋਲਦੀ ਨਹੀਂ। ਉਹ ਚੌਰੇ ਨੂੰ ਨਾ ਮੈਂ ਦੋ ਵਾਰੀ ਲੁਕਾ ਕੇ ਕੱਢਿਆ ਮਣੀ ਤੋਂ। ਮੈਂ ਕਿਹਾ ਜੇ ਮਣੀ ਨੂੰ ਪਤਾ ਲੱਗ ਗਿਆ, ਉਹ ਊਂ ਸਪੋਲੀਆ।
ਨਹੀਂ, ਮੈਨੂੰ ਦੱਸ, ਤੂੰ ਛਿੱਤਰ ਵੀ ਮਾਰ ਸਕਦੀ ਹੈ ਇਹ ਜਿਹੇ ਬੰਦੇ ਦੇ?
ਨੀ ਬਥੇਰੇ ਮਾਰਦੀਆਂ ਉਹ ਮੋ ਨੀ ਮੇਰਾ ਕਿਹੜਾ ਆੜੀਆ ਉਹ ਉਹ ਮੋਟੇ ਦਿਮਾਗ ਤਾਂ ਉਹੀ ਮੇਰੇ ਮਗਰ ਭੱਜਿਆ ਫਿਰਦਾ ਰਹਿੰਦਾ।
ਕੀ ਕਰਾਉਣਾ ਲੈਣੇ ਤੋਂ? ਨਹੀਂ ਨਹੀਂ, ਐ ਦੱਸ ਕੇ ਦਿਲ 'ਚ ਪਿਆਰ ਤਾਂ ਨਹੀਂ ਹੈਗਾ?
ਨਹੀਂ ਨਹੀਂ, ਜੇ ਜੇ ਪਿਆਰ ਹੁੰਦਾ ਤਾਂ ਉਹਨੂੰ ਫਿਰ ਉਹ ਆਈ ਫਿਰਦਾ।
ਦੱਸ ਦੇ ਅੜੀਏ। ਗੱਲ ਉਹ ਨਹੀਂ, ਕਦੇ ਕਦੇ ਨਾ ਗੱਲ ਕਹਿਣ ਲੱਗੇ ਟਾਈਮ ਲੱਗਦਾ।
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ। ਨਾਲੇ ਮੈਨੂੰ ਪਿਆਰ ਆਏਗਾ ਕਿਸੇ ਦਾ, ਹੂੰ, ਮੈਨੂੰ ਨਹੀਂ ਹੈਗਾ ਕਿਸੇ ਦਾ ਵੀ ਇੰਨਾ।
ਚੱਲ ਹੁਣ ਤੂੰ ਕਰ ਲੈ ਕੰਮ।
ਹਾਂ, ਜੇ ਤੈਨੂੰ ਮਣੀ ਪੁੱਛੂਗਾ ਨਾ ਕੁਛ, ਅੱਬਲੀ ਤਾਂ ਤੈਨੂੰ ਪੁੱਛਦਾ, ਜੇ ਪੁੱਛੂਗਾ ਕਹਿੰਦੀ ਮੈਨੂੰ ਤਾਂ ਪਤਾ ਨਹੀਂ, ਉਹ ਆਉਂ ਜੇ ਕਰਦੀ ਗੱਲ ਬਸ।
ਮੈਂ ਮੈਨੂੰ ਮੈਨੂੰ ਵੀ ਪਤਾ ਹੈ।
ਹਾਂ, ਆਹੋ। ਹੋਰ ਕਹ ਸਗੋਂ ਤੁਹਾਡੇ ਘਰੇ ਆਈ ਆ ਮੈਂ ਤਾਂ ਮੇਰੀ ਅਗਲੇ ਨੇ ਬਾਂਹ ਫੜ ਲਈ, ਮੇਰੀ ਬਾਂਹ ਫੜ ਲਈ ਆ ਕੇ।
ਹਾਂ, ਚੱਲ ਆ ਜਾ ਫਿਰ ਕਰ। ਹਾਂ, ਮੇਰੀ ਬੇਇੱਜ਼ਤੀ ਕਰਤੀ ਉਹਨੇ ਹਨਾ।
ਹਾਂ, ਆਹੋ
ਚੱਲ ਐਂ ਕਰ, ਤੂੰ ਆ ਮਾਂਜ ਭਾਂਡੇ ਦੋ ਕਰਨ ਤੇ ਮੈਂ ਉੱਥੇ ਝਾੜੂ ਜਿਹਾ ਕੱਢ ਕੇ ਆਈ ਸੀ ਨਾ, ਕੱਢੇ ਨਹੀਂ ਤੇ ਉਹ ਕਮਰੇ 'ਚ ਕੱਢਿਆ ਮੈਂ ਝਾੜੂ, ਠੀਕ ਹੈ?
ਆਹੋ। ਤੂੰ ਵੀ ਕਹੇਂਗੀ ਮੈਨੂੰ ਕੰਮ ਲਾਤਾ ਆਈ ਨੂੰ।
ਨਹੀਂ ਚੱਲ ਕੁਛ ਨਹੀਂ ਹੁੰਦਾ, ਘਰੇ ਕਿਹੜਾ ਕਰਦੀ ਨਹੀਂ ਹੈਗੀ ਮੈਂ।
ਚੰਗਾ, ਐਂ ਤਾਂ ਵਧੀਆ, ਐਂ ਤਾਂ ਛੋਟੀ ਹੁੰਦੀ ਵੀ ਮੇਰੇ ਨਾਲ ਨਾ ਕੰਮ ਕੁਮ ਵਾਧੂ ਕਰਾ ਕੇ ਜਾਂਦੀ ਹੁੰਦੀ ਸੀ। ਵਧੀਆ ਜੀ, ਪਰ ਨਾ ਹੁਣ ਇਹ ਗੱਲ ਦਾ ਹੱਲ ਕੱਢਣਾ ਪੈਣਾ। ਮਣੀ ਨੂੰ ਦੇਖਾਂ ਉੱਠਿਆ ਕਿ ਨਹੀਂ ਹਜੇ।
ਭਾਬੀ, ਭਾਬੀ,
ਹਾਂ ਵੀ ਕੀ ਹੋ ਗਿਆ?
ਹੁਣ ਨੂੰ ਤਾਂ ਤੈਨੂੰ ਹਾਲੇ ਤੱਕ ਪਤਾ ਹੀ ਨਹੀਂ ਵੀ ਕੀ ਹੋ ਗਿਆ। ਉਹ ਉੱਥੇ ਬੰਨਿਆ ਸੀ ਭਣੋਈਆ ਹੈ, ਉਹ ਕਿੱਧਰ ਗਿਆ?
ਹੋ
ਮੈਂ ਤਾਂ ਉੱਥੇ ਤੱਕ ਮਗਰ ਵੀ ਜਾਇਆ ਆ, ਮੈਨੂੰ ਨਹੀਂ ਕਿਤੇ ਚਮਕਿਆ।
ਉਹ ਤਾਂ ਕਿਤੇ ਭੱਜ ਭੁੱਜ ਗਿਆ ਹੋਣਾ। ਨਾਲੇ ਭਣੋਈਆ ਕਿਹਦਾ, ਤੇਰਾ ਕਿ ਮੇਰਾ?
ਐਂ ਕਹਿਣ ਦੀ ਗੱਲ ਆ ਗਈ, ਤੂੰ ਤਾਂ ਰਿਸ਼ਤੇਦਾਰੀਆਂ ਲੱਗ ਜਾਂਦੀਆਂ ਕੱਢਣ।
ਰਿਸ਼ਤੇਦਾਰ ਨੀ ਪਾਲੀ, ਉਰੇ ਆਈ।
ਕੀ ਹੋ ਗਿਆ?
ਨੀ ਕੱਲ ਜਿਹੜਾ ਉਹ ਤੇਰੀ ਬਾਂਹ ਫੜ ਲਈ, ਜਿਹੜਾ ਆਪਾਂ ਕੁੱਟਿਆ ਸੀ ਚੋਰ, ਉਹ
ਔਰੇ ਬੰਨਿਆ ਸੀ।
ਮੈਨੂੰ ਕੀ ਪਤਾ।
ਲੈ ਮੈਂ ਤੜਕੇ ਉੱਠਿਆ ਸੀ, ਤੜਕੇ ਉੱਠ ਕੇ ਤੱਤੇ ਕੋ ਮੈਂ ਮਗਰ ਸਾਰੇ ਕਿਤੇ ਦੇਖਿਆ, ਕਿਤੇ ਨਹੀਂ ਹੈਗਾ। ਪੈੜਾਂ ਤੀਆਂ ਉੱਥੇ ਤੱਕ ਦੀਆਂ।
ਕੋਈ ਤੇਰੇ ਮਗਰ ਤਾਂ ਨਹੀਂ ਆਇਆ ਉਹ?
ਜਾ ਪਰੇ।
ਉਹ ਉਹ ਹੋਰ ਗੱਲਾਂ ਲੈ ਕੇ ਬਹਿ ਗਏ। ਮੈਨੂੰ ਤਾਂ ਐ ਸ਼ੱਕ ਜਿਹਾ ਲੱਗਿਆ ਜਿਵੇਂ ਉਹ ਦਾਰੂ ਦੀ ਹੜਵਾ ਮਾਰ ਰਹੀ ਸੀ ਉਹ ਚੋਂ, ਮਣ ਕਰੇ ਦਾਰੂ ਦੂਰੂ ਪੀ ਕੇ ਕੁਲਵੀਰ ਭੁਲੇਖੇ ਨਾਲ ਆ ਗਿਆ ਉਰੇ ਘਰੇ।
ਹਾਂ ਵੇ ਆ ਸਹੀ ਗੱਲ ਆ, ਕਈ ਵਾਰੀ ਕੋਈ ਚੋਰੀ ਚੋਰੀ ਕਰਕੇ ਲੈ ਜਾਂਦਾ ਅਗਲਾ।
ਛੜਾ ਬੰਦਾ ਹੈ ਨਾ, ਭੁਲੇਖੇ ਨਾਲ ਆ ਗਿਆ ਸੀ ਉਹ ਤਾਂ। ਉਹ ਤਾਂ ਇਹ ਤਾਂ ਉਹ ਕੰਮ ਹੋ ਗਿਆ। ਨਾ ਨਾ, ਚੋਰ ਤਾਂ ਕਾਹਨੂੰ ਹੈ, ਇਹਦਾ ਚੋਰ ਦੇ ਭੁਲੇਖੇ ਸਾਧ ਕੁੱਟਿਆ ਗਿਆ ਹੈ।
ਅੱਜ ਤਾਂ ਉਹ ਬੜੇ ਤੁਹਾਡੇ ਘਰੇ ਭੁਲੇਖੇ ਨਾਲ, ਕੱਲ ਕੋਈ ਹੋਰ ਵੜੂਗਾ ਹੈ।
ਇਹਦਾ ਤਾਂ ਕੋਈ ਹੱਲ ਕਰਨਾ ਪਊਗਾ ਭਾਬੀ। ਮੈਂ ਕਹਿੰਦਾ ਸੀ ਮਾਂ ਪਿੰਡ ਚੋਂ ਕਿਸੇ ਮੋਤਬਾਰ ਬੰਦੇ ਨਾਲ ਗੱਲਬਾਤ ਕਰਾਂ, ਜੇ ਉਹਨੂੰ ਵੀ ਆਪਾਂ ਇਨਕੁਆਰੀ ਕੱਢ ਲਾਂਗੇ ਵੀ ਕੀ ਚੱਕਰ ਹੋ ਰਿਹਾ।
ਵੇ ਤੂੰ ਕਮਲਾ ਛਦਾਈ ਐ, ਹੈ ਪਾਗਲਾ, ਆਪਣੇ ਘਰ ਦੀ ਗੱਲ ਆ, ਆਪਾਂ ਕੁੱਟ ਤਾਂ ਮਾਰਤਾ, ਅਗਲਾ ਭੱਜ ਗਿਆ ਹੈ, ਜ਼ਰੂਰੀ ਰੌਲਾ ਪਾਉਣਾ ਹੈ?
ਹੋਈ ਹੁੰਦੀਆਂ ਨੇ
ਰੌਲਾ ਪਾਉਣ ਦੀ ਗੱਲ ਨਹੀਂ, ਜੇ ਹੁਣ ਮੇਰੀ ਗੱਲ ਸੁਣ, ਕੱਲ ਅੱਜ ਤਾਂ ਚਲੋ ਭੁਲੇਖੇ ਨਾਲ ਆ ਗਿਆ ਸੀ, ਮੈਂ ਤਾਂ ਜਾਂਦਾ ਹੁੰਦਾ ਖੇਤ ਬੰਨੇ, ਤੁਸੀਂ ਦੋਵੇਂ ਜਣੀਆਂ ਇਕੱਲੀਆਂ ਹੁੰਦੀਆਂ ਘਰੇ, ਜੇ ਕੋਈ ਉਰੇ ਆ ਕੇ ਕਾਂਟੇ ਲੁੱਟ ਕੇ ਲੈ ਗਿਆ, ਉਰੇ ਸਮਾਨ ਗੱਪਾ ਲੁੱਟ ਕੇ ਲੈ ਗਿਆ, ਚੋਰ ਵੀ ਬਾਹਲੇ ਹੋ ਰਹੇ ਨੇ ਆਪਣੇ ਏਰੀਏ 'ਚ ਤਾਂ।
ਆਏ ਤਾਂ ਅਸੀਂ ਝੋਟੇ ਵਰਗੀਆਂ ਨਹੀਂ ਕਿਸੇ ਨੂੰ ਦੱਸ।
ਮੇਰੀ ਗੱਲ ਸੁਣ, ਮੈਂ ਤਾਂ ਕਹਿੰਦੀ ਹਾਂ, ਕਰਨਾ ਕੀ ਹੈ, ਮੈਂ ਮੈਂ
ਹਾਂ
ਛੋਟੇ ਵਰਗੀ।
ਤਾਂ ਜਾਣੀ ਹਾਂ, ਮੈਂ ਨਹੀਂ ਰਹਿੰਦੀ ਹੈ।
ਆ ਜਾਨੀ ਜੋ ਕਿਵੇਂ ਹਜੇ ਤੂੰ ਆ ਛੜੀ ਛਟਾਕ ਹੈਗੀ ਆ, ਤੂੰ
ਲੈ
ਛੋੜੀ ਛੜਾਕ ਤਾਂ ਮੈਨੂੰ ਡਰ ਲੱਗਦਾ ਬਈ।
ਬੈਠੀ ਰਹਿ ਆਰਾਮ ਨਾਲ, ਕਿਤੇ ਨਹੀਂ ਡਰ।
ਆ ਕੁਝ ਨਹੀਂ ਹੁੰਦਾ, ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਆਪੇ ਕਰਦਾ ਇਹਦਾ ਹੱਲ, ਠੀਕ ਹੈ? ਤੁਸੀਂ ਉਹਦਾ ਗੌਰ ਰੱਖਿਆ ਕਰੋ, ਡਾਂਗ ਡੂੰਗ ਕੋਲੇ ਰੱਖਿਆ ਕਰੋ, ਠੀਕ ਹੈ?
ਨਾ ਨਾ ਠੀਕ ਆ, ਤੂੰ ਟੈਨਸ਼ਨ ਹੀ ਨਾ ਲੈ।
ਮੈਂ ਕਰਦਾ ਕੋਈ
ਆ
ਆਏ ਤਾਂ ਫਿਕਰ ਨਾ ਕਰ ਮੈਨੇ ਤੂੰ, ਆਏ ਤਾਂ ਫਿਰ ਅਸੀਂ ਝੰਮ ਦੇਂਗੇ ਉਹਦੇ ਨੂੰ।
ਨਾ ਕੋਈ ਚੱਕਰ, ਬਸ ਫਿਰ ਝੰਮ ਦਿਓ, ਐ ਕਰੋ, ਰੱਸੀ ਰੁੱਸੀ ਦੁਆਰੋਂ ਕੋਲੇ ਰੱਖਿਓ, ਜੇ ਕੋਈ ਵੜ ਗਿਆ ਮੇਰਾ ਸਾਲਾ ਇਹਦੀ ਬੰਨ ਬੰਨ ਕੇ ਕੁੱਟਾਂਗੇ ਹੈ।
ਡਾਂਗ ਅਸੀਂ ਹੁਣੇ ਖਰੀਦਣ ਲੱਗ ਗਏ।
ਚਲ ਮੈਂ ਮਾੜਾ ਜਿਹਾ ਜਾਇਆ ਮੈਂ ਫਿਰ।
ਐ ਤਾਂ
ਚੰਗਾ ਜਾਇਆ।
ਹਾਂ।
ਝਾੜੂ ਦਾ ਮੁੱਠਾ ਵੀ ਨਾ ਡਾਂਗ ਵਰਗੀ ਆ।
ਹਾਂ ਉਹ ਤੇ ਗੱਲ ਤਾਂ ਸਹੀ ਹੈ ਹਨਾ, ਵੀ ਕੋਈ ਸ਼ਰਾਬੀ ਕਬਾਬੀ ਹਨਾ ਆ ਕੇ ਵੜ ਜੇ, ਖੇਤਾਂ 'ਚ ਬੈਠੇ ਆ ਆਪਾਂ, ਕਿਤੇ ਹੋਰ ਕੋਈ ਜਾ ਜਾਂਦੀ ਹੋ ਜੇ, ਤੜਕੇ ਨਾਲ ਅਖਬਾਰਾਂ ਲੱਗੀਆਂ ਹੋਣਗੀਆਂ, ਆਹ ਆਹ ਕੁਛ ਹੋ ਗਿਆ।
ਹਾਂ ਬਿਲਕੁਲ। ਮੇਰੀ ਗੱਲ ਸੁਣ, ਗੱਲ ਤਾਂ ਮਨੀ ਦੀ ਸਹੀ ਆ, ਆਪਾਂ ਨਾ ਡੰਡੇ ਡੁੰਡੇ ਰੱਖੀਏ ਅੰਦਰ, ਕੋਈ ਆ ਗਿਆ ਨਾ ਚੰਗੀ ਤੇਰੀ ਝੰਮਾਂਗੇ ਫਿਰ।
ਹਾਂ ਨਹੀਂ ਕਈ ਵਾਰੀ ਕੋਈ ਹੋਰ ਹੀ ਨਾ ਭੁਲੇਖੇ ਨਾਲ ਕੁੱਟਿਆ ਜਾਏ, ਡੰਡੇ ਡੁੰਡੇ ਤਾਂ ਰੱਖ ਲਾਂਗੇ।
ਦੇਖੀ ਜਾਊਗੀ ਉਸ ਟਾਈਮ ਫਿਰ, ਉਦੋਂ ਤਾਂ ਆਪਣੀ ਜਾਨ ਬਚਾਉਣ ਦੀ ਹੁੰਦੀ ਆ।
ਆਪਾਂ ਇਹ ਤਾਂ ਸੋਚੀ ਜਾਂਦੇ ਆ, ਆਪਾਂ ਉਸ ਬੰਦਾ ਕਿਉਂ ਨਹੀਂ ਫੜਦੇ ਆਪਾਂ ਜਿਹਦੇ ਪਿੱਛੇ ਹੋ ਰਿਹਾ ਸਾਰਾ ਕੁਛ?
ਹਾਂ, ਕਿਹੜਾ ਬੰਦਾ? ਇਹ ਹਾਂ, ਇਹ ਗੱਲ ਵੀ ਤੇਰੀ ਸਹੀ ਆ ਹਨਾ।
ਉਸੇ ਨੂੰ ਨਾ ਭੰਨੀਏ।
ਮੈਂ ਕਹਿੰਦੀ ਉਸ ਨੂੰ ਸਿੱਟ ਲੈ।
ਚੱਲ ਉਹ ਤਾਂ ਕੋਈ ਨਹੀਂ, ਖੇਡੀ ਜਾਣ ਦੇ ਖੇਡਾਂ, ਤਾਂ ਕੀ ਹੁੰਦਾ।
ਪਿਓ ਦੇ ਸਾਲੇ ਨੂੰ ਨਾ ਸਿੱਟ ਕੇ ਨਾ। ਮੇਰੀ ਗੱਲ ਸੁਣ, ਇਹੀ ਜਿਹੀਆਂ ਖੇਡਾਂ ਖੇਡਦੀ ਖੇਡਦੀ ਨਾ ਤੈਨੂੰ ਅਗਲਾ ਨਾ ਫਰਰ ਕਰਕੇ ਲੈ ਜਾਊਗਾ।
ਮੈਨੂੰ ਲੈ ਜਾਊਗਾ ਫਰਰ ਕਰਕੇ?
ਹਾਂ, ਪਤਾ ਨਹੀਂ ਹੁੰਦਾ, ਮੈਂ ਤੈਨੂੰ ਦੱਸਾਂ,
ਹੂੰ ਨਹੀਂ ਪਤਾ ਨਹੀਂ ਭਲਾ ਮੈਨੂੰ ਐਂ ਦੱਸ, ਹੁਣ ਮੈਨੂੰ ਕੱਢ ਕੇ ਥੋੜੀ ਲਿਜਾਊਗਾ ਉਹ।
ਪਤਾ ਨਹੀਂ ਹੁੰਦਾ ਭੈਣੇ, ਠੀਕ ਹੈ, ਕਦੋਂ ਪਿਆਰ ਜਾਗ ਜੇ ਦਿਲ 'ਚ।
ਹਾਂ ਚੱਲ ਨੀ ਬਸ ਟਿਕ ਜਾ ਤੂੰ।
ਟਿਕਟ ਦੀ ਗੱਲ ਨਹੀਂ ਹੈਗੀ, ਸੱਚੀ ਗੱਲ ਆ।
ਆਹੋ ਪਿਆਰ ਜਾਗ ਜੇ ਦਿਲ ਚ, ਨਾਲੇ ਹੋਰ ਉਹ ਝੱਲਾ ਏ ਉਹ ਮੋਟੇ ਦਿਮਾਗ ਦਾ।
ਚੱਲ ਕਰ ਲੈ ਕੰਮ ਫਿਰ।
ਹਾਂ,
ਹੈਂ?
ਮਦਰ ਦਿਓਰ ਉਹਨਾਂ ਦਾ ਦਿਓਰ
ਅੱਜ ਨਹੀਂ ਸਾਲਾ ਛੱਡਦਾ, ਅੱਜ ਤਾਂ ਪਤਾ ਕਰਕੇ ਰਹੂੰਗਾ ਵੀ ਸਾਲੇ ਇਹ ਕਰਤੂਤ ਹੈ ਕਿਹਦੀ। ਨਾਲੇ ਕੁਲਵੀਰ ਨੂੰ ਕੁੱਟੂਗਾ ਬੰਨ ਕੇ ਮੇਰੇ ਸਾਲੇ ਨੂੰ, ਅੱਜ ਸੌਂਫੀ ਹੋਊਗਾ ਨਾ, ਸੌਂਫੀ ਪਤਾ ਕਰੂੰ।
ਲੈ ਕੱਲ ਤਾਂ ਇਹ ਜਿਹੇ ਵੇਲੇ ਆ ਗਈਆਂ ਸੀ ਕੱਖਾਂ ਜਿਹੀਆਂ ਵਾਲੀਆਂ, ਅੱਜ ਉਹ ਵੀ ਨਹੀਂ ਚਮਕਦੀਆਂ। ਚੱਲ ਆ ਜਾਣਗੀਆਂ। ਰਾਤ ਆ ਕੰਜਰ ਦਾ ਕੁਲਵੀਰ ਵਾਲਾ ਹੋਰ ਹੀ ਹੋ ਗਿਆ ਸੀ ਕੰਮ। ਮੈਨੂੰ ਤਾਂ ਪਹਿਲਾਂ ਹੀ ਲੱਛਣ ਲੱਗ ਗਏ ਸੀ ਉਹਦੇ ਦੇਖਣ, ਮੈਂ ਕਿਹਾ ਫਸਾਊਗਾ ਇਹ। ਪੈ ਗਈ ਅੱਧੇ ਅੱਧੇ ਗਲਾਸ ਦੇ ਸੜਦਾ ਗਾ। ਆਹ ਕੰਜਰ ਦਾ ਕਿੱਧਰ ਆਉਂਦਾ, ਘਾਤਕ ਫਿਲਮ ਵਾਲੇ ਵਾਂਗੂ ਰੱਸਾ ਤੇ ਬਾਹਾਂ ਜਾਂ ਚੱਕੀ।
ਆਓ ਬੈਠੇ ਜਾਣ ਦੇ।
ਕਿਤੇ ਨਿੰਮ ਨੇ ਤੈਨੂੰ ਦੱਸਤਾ। ਚੱਲ ਮਨਾ ਖਿਸਕਣ ਦੇ।
ਅਮਰੀਕ ਬਾਈ, ਓ ਬਾਈ,
ਓਏ ਰੋਜ਼ ਦੇ ਆ ਜਾਂਦੇ ਨੇ ਇੱਧਰ। ਮੈਂ
ਉਹ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ। ਉਰੇ ਆ, ਉਰੇ ਆ, ਮੰਜੇ ਤੇ ਬੈਠ ਮੇਰੇ ਨਾਲ।
ਕਿ ਮੈਂ ਆਹ ਕੀ ਸਮਾਨ ਜਿਹਾ ਚੱਕੀ ਫਿਰਦਾ ਗਾ?
ਉਹ ਦੱਸਦਾ ਦੱਸਦਾ ਬੈਠ,
ਉਹ ਮੈਂ ਤਾਂ ਰੋਜ਼ ਦੇ ਦੇਖ ਕੇ ਆਉਂਦਾ।
ਉਹ ਬੈਠ ਤਾਂ ਸਹੀ। ਪਤੰਦਰਾ ਮੈਂ ਤਾਂ ਬਹੁਤ ਵਾਰ ਤੁਰ ਕੇ ਆਇਆ, ਥੱਕ ਗਿਆ। ਹਾਏ
ਆਹ ਕੀ ਕਰੀ ਫਿਰਦਾ ਕੰਜਰ ਦਾ, ਰੱਸੀਆਂ ਜਾਂ ਲਪੇਟ ਰੱਖੇ ਨੇ ਫਿਲਮ ਜੀ ਵਾਲੇ ਵਾਂਗੂ।
ਓਏ ਯਾਰ, ਇਹ ਵੀ ਲਪੇਟਣ ਦਾ ਕਾਰਨ ਹੈ ਇੱਕ
ਅੱਛਾ, ਉਹਨੇ ਰੱਸਾ ਹੀ ਸਾਨੂੰ ਬੰਨ ਲਿਆ।
ਹਾਂ
ਹੈ। ਮੈਂ ਨਾ ਮੈਂ ਤੇਰੇ ਨਾਲ ਗੱਲ ਕਰਨ ਆਇਆ ਸੀ, ਮੈਂ ਕਿਹਾ ਤੂੰ ਮੋਤਬਾਰ ਬੰਦਾ ਹੈ ਪਿੰਡ ਦਾ। ਉਹ ਯਾਰ ਆਪਣੇ ਨਾ ਕੱਲ ਹੋਰ ਤਾਂ ਕਿਸੇ ਨੂੰ ਦੱਸਿਆ ਨਹੀਂ, ਕੱਲ ਨਾ ਆਪਣੇ ਕੁਲਵੀਰ ਘੁਸਿਆ ਦਾਰੂ ਪੀ ਕੇ, ਉਹ ਅਸੀਂ ਬੰਨ ਲਿਆ ਬਾਈ, ਉਹ ਅਸੀਂ ਫੈਂਟਿਆ ਹੈ।
ਹਾਂ ਹਾਂ
ਮੈਂ ਮੈਨੂੰ ਆਇਆ ਸ਼ੱਕ ਹੈ ਵੀ ਜਦੋਂ ਕੋਈ ਚੋਰੀ ਚਕਾਰੀ ਕਰਨਾ ਹੈ ਜਾਂ ਕੋਈ ਉਹ ਗਲਤ ਕਾਰਨ ਕਰਕੇ ਆਇਆ ਸੀ ਹੈ।
ਕ- ਕ- ਕਦੋਂ ਦੀ ਗੱਲ ਹੈ ਇਹ?
ਕੱਲ ਦੀ ਗੱਲ ਹੈ। ਔਰ ਮੈਨੂੰ ਤਾਂ ਇੱਕ ਹੋਰ ਸ਼ੱਕ ਹੈ ਵੀ ਉਹ ਕੱਲਾ ਨਹੀਂ ਸੀ, ਉਹਦੇ ਨਾਲ ਇੱਕ ਬੰਦਾ ਹੋਰ ਸੀ।
ਹਾਂ ਹਾਂ
ਹੁਣ ਬਾਈ ਬਣ ਕੇ ਤੂੰ ਮੇਰੇ ਨਾਲ ਉਹ ਬੰਦਾ ਬੁਲਵਾਉਣਾ, ਠੀਕ ਹੈ?
ਹਾਂ
ਤੂੰ ਮੇਰਾ ਪੂਰਾ ਸਹਿਯੋਗ ਦੇਣਾ ਇਹ ਕੰਮ 'ਚ, ਮੈਂ ਤਾਂ ਤੇਰੇ ਕੋਲ ਤਾਂ
ਅੱਛਾ।
ਪਤਾ ਮੈਂ
ਆਇਆ।
ਨਾ ਮੈਂ ਤੈਨੂੰ ਐ ਕਹਣਾ ਵੀ ਇਹ ਪ- ਪਹਿਲਾਂ ਵੀ ਕਿਤੇ ਉਹ ਘਾਣਾ ਵਾਪਰਿਆ, ਇਹ ਪ- ਭਾਣਾ ਵਾਪਰਿਆ ਹੈ ਜਾਂ
ਹੈ ਬੰਦੇ ਸਾਡੇ ਘਰੇ ਆਏ ਨੇ, ਬੌਂਦਲਿਆ ਤੂੰ ਫਿਰਦਾ।
ਉਹ ਬੌਂਦਲਿਆ ਕਾਹਨੂੰ, ਮੈਂ ਤਾਂ ਊਂ ਗੱਲ ਜੀ ਅੜ ਗਈ ਸੀਗੀ।
ਲੱਗਦਾ ਇਹ ਸੀ ਨਾਲ।
ਉਹ ਹੋ ਜਾਂਦਾ ਹੈ, ਗੱਲ ਸੁਣ ਕੇ ਬੰਦਾ ਬੌਂਦਲ ਵੀ ਜਾਂਦਾ ਹੈ। ਉਹ ਤਾਂ ਪਤਾ ਕੀ ਚੱਕਰ ਹੈ, ਸਾਡੇ ਤਾਂ ਤਿੰਨ ਚਾਰ ਦਿਨ ਹੋ ਗਏ ਪੁੱਠਾ ਹੀ ਚੱਲ ਰਿਹਾ ਕੰਮ ਜਾ।
ਹਾਂ
ਪਹਿਲਾਂ ਭਾਬੀ ਨੂੰ ਸੱਪ ਦਿਖ ਗਿਆ ਸੀ, ਉਹ ਫੜ ਲਿਆ ਸੀ ਸੱਪ ਨੇ, ਲਪੇਟਾ ਮਾਰ ਲਿਆ ਸੀ, ਤੈਨੂੰ ਦੱਸੀ ਤਾਂ ਹੈਗੀ ਸੀ ਗੱਲ।
ਸਭ ਪਤਾ ਹੈ। ਅੱਛਾ, ਸਰਾਲ ਸਰੂਲ ਹੋਊ ਫਿਰ ਤਾਂ।
ਹਾਂ, ਉਹ ਪਤਾ ਨਹੀਂ ਕੀ ਕਹਿੰਦੇ ਕਿਹੜਾ ਸੱਪ ਦੀ।
ਹਾਂ
ਚੱਲ ਉਹ ਸਾਡਾ ਹੁਣ ਬੰਦਾ ਆ ਗਿਆ।
ਹਾਂ
ਇਹ ਸਾਲਾ ਕੋਈ ਚੱਕਰ ਪੈ ਯਾਰ ਸਾਡੇ ਘਰੇ।
ਚੱਕਰ ਮੇਰੀ ਗੱਲ ਸੁਣ, ਤੂੰ ਤਾਂ ਨਿਆਣਾ ਸੀ, ਪਹਿਲਾਂ ਸੁਣੀ ਹੋਣੀ ਗੱਲ ਜੇ ਕਿਸੇ ਤੋਂ।
ਕਿਵੇਂ?
ਅੱਗੇ ਹੁੰਦਾ ਸੁੰਨੇ ਸਾਨੇ ਥਾਂ 'ਚ ਸਲੇਡਾ,
ਚਲੋ।
ਸਲੇਡਾ।
ਕਦੇ ਉਹ ਮੈਸ ਬਣ ਜਾਂਦਾ, ਕਿਤੇ ਕੋਈ ਬੰਦੇ ਦਾ ਰੂਪ ਲੈ ਲੈਂਦਾ, ਕਿਤੇ ਕੁਛ,
ਉਹ ਅੱਛਾ ਅੱਛਾ, ਮੇਰਾ ਬਾਈ ਦੱਸਿਆ ਕਰਦਾ ਸੀ ਉਹ।
ਕਿਤੇ ਉਹ ਚੱਕਰ ਨਾ ਪੈ ਰਿਹਾ ਹੋਵੇ।
ਆਹ ਕਹਿੰਦੇ ਕਹਿੰਦੇ ਤੁਰਾ ਜਾਂਦਾ, ਕਦੇ ਬੱਕਰੀ ਬਣ ਗਿਆ, ਅੱਗੇ ਬੰਦਾ ਬਣ ਗਿਆ। ਉਹ ਕਹਿਣੇ ਵੀ ਤੇਰਾ ਕਹਿਣ ਦਾ ਭਾਵ ਕੀ ਹੈ ਵੀ ਹੁਣ ਸਾਡੇ ਘਰੇ ਮੇਰਾ ਸਾਲਾ ਸਲੇਡਾ ਆ ਗਿਆ?
ਹਾਂ ਹਾਂ, ਸਾਮਾ ਸਾਮਾ ਹੀ ਸਾਮਾ ਹੀ ਕਹਿਣਾ ਹੈਗਾ। ਕੋਈ ਪਤਾ ਨਹੀਂ ਕੁਲਵੀਰ ਯਾਰ ਇਹੋ ਜਿਹੇ ਕੰਮ ਵਾਲਾ ਤੈਨੂੰ ਬੰਦਾ ਲੱਗਦਾ
ਅੱਛਾ।
ਗੱਲ ਤਾਂ ਸਹੀ ਹੈ।
ਹੈ? ਨਾਲੇ ਤੇਰੇ ਨਾਲ ਜਾਣ ਪਛਾਣ ਆਇਆ ਤੁਹਾਡੇ ਘਰੇ ਵੜੂਗਾ ਉਹ।
ਦਾਰੂ ਦੀ ਹੜਵਾ ਮਾਰਦੀ ਕਿ ਮੂੰਹ ਚੋਂ।
ਉਹ ਦਾਰੂ ਪੀ ਕੇ ਊਂ ਆ ਜਾਂਦਾ, ਫਿਰ ਐ ਥੋੜੀ ਲੁਕਦਾ ਸੀਗਾ।
ਅੱਛਾ, ਸਲੇਡਾ ਦਾਰੂ ਪੀ ਕੇ ਆ ਗਿਆ।
ਉਹ ਸਲੇਡਾ ਕਾਹਨੂੰ ਦਾਰੂ ਪੀ ਕੇ ਆ ਗਿਆ ਯਾਰ? ਕੁਲ- ਕੁਲਵੀਰ ਦੀ ਗੱਲ ਕਰਦਾ ਮੈਂ।
ਫਿਰ ਨਾਲੇ ਸਲੇਡਾ ਕਹੀ ਜਾਂਦਾ ਯਾਰ, ਮੈਨੂੰ ਵੀ ਅਲਝਾਤਾ।
ਓਏ ਆਈ ਓਏ ਆਈ ਕਹਿਣਾ ਕਿੱਥੇ ਸਲੇਡਾ ਆ ਗਿਆ ਹੋਵੇ ਉਹਦਾ ਰੂਪ ਧਾਰ ਕੇ।
ਅੱਛਾ, ਮਲਕੀ ਸਲੇਡਾ ਸਾਡੇ ਘਰੇ ਦਾਰੂ ਪੀ ਕੇ ਕੁਲਵੀਰ ਦਾ ਰੂਪ ਤਾਰ ਕੇ ਆ ਗਿਆ।
ਹਾਂ
ਠੀਕ ਹੈ, ਆਹੀ ਤਾਂ ਦੇਖ ਗੱਲ ਹੈ।
ਹਾਂ, ਹੁਣ ਬੜੀ ਆ ਤੇਰੇ ਖਾਨੇ 'ਚ ਗੱਲ। ਹਾਂ
ਇਹੀ ਗੱਲ ਬੁੜੀਆਂ ਨੂੰ ਸਮਝਾ ਰਹੇ ਸੀ ਘਰੇ, ਬੁੜੀਆਂ ਦਾ ਕਹਿੰਦੀ ਨਾ ਤੂੰ ਕਿਸੇ ਨਾਲ ਗੱਲ ਨਹੀਂ ਕਰਨੀ ਹੈਗੀ। ਦੇਖ, ਸਿਆਣੇ ਬੰਦੇ ਦਾ ਬਰੀਕੇ ਫਰਕ ਹੁੰਦਾ ਹੈ।
ਹਾਂ,
ਹੁਣ ਮੇਰਾ ਭਾਈ ਬਣ ਕੇ ਹੈ ਭਾਈ ਸਾਹਿਬ, ਹੁਣ ਆਪਾਂ ਉਹ ਸਲੇਡਾ ਫੜਨਾ ਹੈ।
ਹੂੰ ਹੂੰ ਤੂੰ ਬੱਤੀ ਤਾਂ ਕਰਦੇ ਹੋ ਆਥਣੇ,
ਕਰਦੇ ਆ, ਪਰ ਮੈਨੂੰ ਇੱਕ ਚੱਕਰ ਹੋ ਰਿਹਾ ਵੀ ਸਲੇਡਾ ਇੱਕ ਨਹੀਂ ਸੀ, ਸਲੇਡੇ ਦੋ ਤੇ ਹੈ, ਦੋ ਸਲੇਡੇ ਵੀ ਹੋ ਸਕਦੇ ਨੇ।
ਦੋ ਵੀ ਹੋ ਸਕਦੇ ਨੇ। ਇਹ ਜਿਵੇਂ ਤੁਹਾਡਾ ਥਾਂ ਆ, ਇਹ ਪਹਿਲਾਂ ਪਿਆ ਸੀ ਵਿਹਲਾ ਜਿਹਾ, ਕਿੰਨੇ ਕੁ ਸਾਲ ਹੋਏ ਨੇ ਤੁਹਾਨੂੰ ਘਰ ਪਾਇਆ ਨੂੰ ਰੇ?
ਹਾਂ, ਦਸ ਸਾਲ ਹੋਏ ਨੇ
ਫੇਰ ਇਹ ਚੀਜ਼ਾਂ ਇਹੋ ਜਿਹਾ ਥਾਂ ਨਹੀਂ ਛੱਡਦੀਆਂ ਹੁੰਦੀਆਂ,
ਬਾਈ। ਫਿਰ ਸਾਡੇ ਘਰੇ ਸਲੇਡਾ ਨਹੀਂ, ਸਲੇਡਿਆਂ ਦਾ ਗਰੁੱਪ ਹੈ, ਦੋ ਸਲੇਡੇ ਨੇ। ਸਾਲਾ ਬਚ ਕੇ ਇਹਨਾਂ ਨੂੰ, ਇਹਨਾਂ ਦਾ ਹੱਲ ਕੀ ਹੈ ਬਚਣ ਬੁਚਣ ਦਾ?
ਪਾਉਣ ਹੁੰਦਾ ਇਹਨਾਂ ਦਾ ਕੀੜਿਆਂ ਵਾਂਗੂ।
ਅੱਛਾ,
ਹੋਰ ਇਹ ਤਾਂ ਨਹੀਂ ਪਤਾ ਕਿੰਨੇ ਹੋਣ ਇੱਥੇ,
ਫਿਰ ਹੁਣ ਹੱਲ ਤਾਂ ਦੱਸ ਦੇ ਕੋਈ,
ਹੱਲ ਤਾਂ ਕੋਈ ਕਰਨਾ ਪਊਗਾ।
ਕੀ ਕਰਨਾ ਪਊਗਾ?
ਤੂੰ ਐਂ ਕਰੀ, ਮੈਨੂੰ ਗੇੜਾ ਮਰਵਾ ਕੇ ਲਈ ਕਿੱਥੇ ਜੇ ਹੋਇਆ ਇਹ ਕੰਮ।
ਚੱਲ ਫਿਰ ਹੁਣੇ ਚੱਲਦੇ ਆਪਾਂ।
ਹੁਣ ਚੱਲੀਏ?
ਹਾਂ ਦੇਖ ਲੈ, ਜਿਵੇਂ ਜੇ ਤੂੰ ਵਿਹਲਾ ਆ ਜਾ।
ਹੈਗਾ ਤਾਂ ਵਿਹਲਾ ਹੀ ਆ ਮੈਂ। ਕਰੀ ਨੇ ਸਾਰੇ
ਹਾਂ, ਸਾਰੇ ਤਾਂ ਘਰੀ ਨੇ।
ਭਰਜਾਈ ਹੋਰਾਂ ਕਰੀ ਨੇ, ਚਾਹ ਪਾਣੀ ਪੀ ਲਾਂਗੇ।
ਚਾਹ ਪਾਣੀ ਤਾਂ ਪਿਆਵਾਂਗੀ, ਤੂੰ ਉਹਦਾ ਹੱਲ ਕਰ ਸਲੇਡੇ ਦਾ। ਇਹ ਤਾਂ ਸਿਆਪਾ ਹੋ ਗਿਆ, ਇਹਦੇ ਨਾਲ ਲੜਾਂਗੇ ਕਿਵੇਂ? ਇਹ ਤਾਂ ਭੂਤ ਪਲੇਤ ਹੈ।
ਚੱਲ ਤੂੰ ਐਂ ਕਰ, ਮੈਨੂੰ ਦਿਖਾ ਕੇ ਲਿਆ ਕਿੱਥੇ ਜੇ ਹੋਇਆ ਕੰਮ, ਕਿੱਥੇ ਸੱਪ ਆਇਆ ਸੀ, ਕਿੱਥੇ ਉਹ ਆਇਆ ਸੀਗਾ, ਕੁਲਵੀਰ ਬੰਨਿਆ ਸੀਗਾ।
ਸੱਪ ਤਾਂ ਯਾਰ ਉੱਥੇ ਆਇਆ ਸੀ,
ਚੱਲ ਮੈਨੂੰ ਦਿਖਾ ਕੇ ਲਿਆ ਉੱਥੇ, ਹੁਣ ਮੈਨੂੰ ਕੀ ਪਤਾ।
ਸੱਪ ਤਾਂ ਖੇਤ ਆਇਆ ਸੀ।
ਚੱਲ
ਆ ਜਾ। ਆਹ ਜਗ੍ਹਾ ਸੀ ਬਾਈ, ਉੱਥੇ ਸੱਪ ਹੋ ਗਿਆ ਸੀ, ਲਪੇਟਾ ਮਾਰਿਆ ਸੀ। ਆਹ ਨਿੰਮ ਸੀ, ਇੱਥੇ ਬੰਨਿਆ ਸੀ ਉਹ।
ਇਹ ਨਿੰਮ ਸੀਗਾ,
ਬਹਿ ਕੇ ਸੁੱਤੀ ਪਈ।
ਹਾਂ।
ਇਹ ਜਿਹੀਆਂ ਚੀਜ਼ਾਂ ਤੇ ਤਾਂ ਬਾਲਾ ਰਹਿੰਦਾ ਉਹ ਪੁਰਾਣਾ, ਇਹ ਦੇਖ ਸੁੱਕਿਆ ਪਿਆ ਹੈਗਾ।
ਅੱਛਾ। ਹਾਂ, ਆ ਦੋ ਪੱਤੇ ਦੇਖੀ, ਆ ਵੀ ਸੁੱਕ ਗਏ ਹੋਰ ਜਿੱਦਾਂ ਦਾ ਬੰਨਿਆ ਉਹ।
ਅੱਛਾ, ਉਹਦੀ ਛਾਂ ਪੈ ਗਈ ਉੱਤੇ।
ਹਾਂ ਹਾਂ, ਫਿਰ ਉਹ ਤੇਰਾ ਸਹੀ ਗੱਲ ਹੈ, ਤੇਰੀ ਸਲੇਡਾ ਸੀ। ਭਾਬੀ
ਹੈਂ? ਹਾਂ, ਮਰਨਾ ਅੱਜ ਕਿੱਧਰੋਂ ਇਹਦੇ ਨਾਲ ਤੁਰਿਆ ਆਉਂਦਾ। ਲੈ ਜੇ ਇਹਨੂੰ ਹੁਣ ਇੱਕ ਵਾਰੀ ਇਹਨੂੰ ਘਰੇ ਆਉਣ ਨੂੰ ਮੂੰਹ ਲਾ ਲਿਆ ਨਾ, ਆਏ ਨਹੀਂ ਪਤਾ ਤਾਂ ਠਾਹ ਵੱਜਿਆ ਕਰੇ ਬਹਾਨੇ ਨਾਲ। ਸਿਆਪਾ ਖਾਨਾ। ਮੈਂ ਹਾਂ, ਕਿੱਧਰ ਭੌਂਕਦਾ ਫਿਰਦਾ ਤੂੰ? ਵਿਹਲੜਾ ਤੂੰ ਵੀ।
ਬੇਲਾ ਕਾਹਨੂੰ ਫਿਰਦਾ ਕੋਈ ਕੋਈ ਕੁੱਤੇ ਮੂੰਹ।
ਕੋਈ ਕੰਮ ਕਾਰ ਵਾਲੇ ਬੰਦੇ ਨਾਲ ਫਿਰ ਲਿਆ ਕਰ।
ਮੈਂ ਤਾਂ ਕੰਮ ਦੇ ਬੰਦੇ ਨੂੰ ਲੈ ਕੇ ਆਇਆ, ਕੰਮ ਦੇ ਨੂੰ। ਆ ਜਾ ਬਾਈ,
ਚੱਲ ਮੈਂ ਨਾਲੇ ਦੱਸਦਾ ਤੈਨੂੰ ਸਕੀਮ ਇਹਦੀ, ਫਿਰ ਕੀ ਬਣੂਗਾ।
ਭਾਈ ਆ ਜਾ, ਬੈਠ ਜਾ।
ਸਤਿ ਸ੍ਰੀ ਅਕਾਲ ਭਰਜਾਈ।
ਆਹ ਭਾਬੀ, ਮੈਂ ਇਹਦੇ ਕੋਲ ਗਿਆ ਸੀ ਸਲਾਹ ਲੈਣ, ਹੈ ਅਮਰੀਕ ਬਾਈ ਆਪਣਾ ਇਹ ਪਿੰਡ ਚੋਂ, ਤੇ ਉਹਨੇ ਮੈਨੂੰ ਹੋਰ ਦੱਸਿਆ, ਕਹਿੰਦਾ ਆਪਣੇ ਨਾ ਉਰੇ ਪੁਰਾਣੇ ਟਾਈਮ 'ਚ ਵੀ ਆਪਣੇ ਘਰ ਨਹੀਂ ਪਾਏ ਤੇ ਉਨੀ ਪੱਕੀ ਜਗ੍ਹਾ ਇੱਥੇ ਤਾਂ ਸਲੇਟਾ ਰਹਿੰਦਾ ਸੀ ਕਹਿੰਦਾ।
ਹਾਂ,
ਹੋਰ ਮੇਰੇ ਬਾਪੂ ਹੋਰੀ ਗੱਲਾਂ ਕਰਦੇ ਹੁੰਦੇ ਸੀ, ਉਰੇ ਤਾਂ ਕੋਈ ਹੋਈ ਨਹੀਂ।
ਤੇ ਇਹ ਤਾਂ ਆਪ ਸਲੇਟਾ ਵਿਹਲਾ ਹੈ, ਤੂੰ ਉਧਰੋਂ ਤੁਰਿਆ ਫਿਰਦਾ ਇਹਦੇ ਨਾਲ, ਤੂੰ ਕੰਮ ਕਰ ਲੈ, ਕੁਛ ਨਹੀਂ ਹੈਗਾ ਸਲੇਡਾ ਸਲੂਡਾ ਨਾਲੇ ਹੋਰ।
ਕਿਵੇਂ ਤੁਰਿਆ ਗੱਲ ਨਹੀਂ ਸੁਣ ਰਹੀ।
ਉਹ ਨਹੀਂ ਨਹੀਂ ਜੀ, ਇਹੀ ਜੀ ਗੱਲ ਆ, ਮੇਰੇ ਬਾਪੂ ਹੋਰੀ ਗੱਲਾਂ ਕਰਦੇ, ਉਰੇ ਤਾਂ ਕੋਈ ਹੋਈ ਨਹੀਂ ਆਉਂਦਾ ਹੁੰਦਾ ਸੀਗਾ।
ਹਾਂ,
ਦੁਪਹਿਰੇ ਭੈਂ ਭੈਂ ਕਰਦੇ ਹੁੰਦੇ ਉਰੇ ਤਾਂ ਬੰਦਾ।
ਤੇਰੇ ਬਾਪੂ ਦੇ ਮਗਰ ਕੋਈ ਸਲੇਡੀ ਲੱਗੀ ਹੋਣੀ।
ਸਾਨੂੰ ਲੱਗੀ ਸਰ ਏਡੀ
ਹਾਂ,
ਇਹ ਤਾਂ ਐਂ ਕਹਿੰਦਾ ਹੈ, ਕਹਿੰਦਾ ਜਿਹੜਾ ਉਦੋਂ ਆਪਾਂ ਨੇ ਕੁਲਵੀਰ ਸੀ ਦਾਰੂ ਪੀ ਕੇ, ਇਹ ਕਹਿੰਦਾ ਸਲੇਡਾ ਦਾਰੂ ਪੀ ਕੇ ਤੁਹਾਡੇ ਘਰੇ ਆ ਗਿਆ, ਮਹਾ ਸਲੇਡੇ ਦੋ ਤੇ।
ਹਾਂਜੀ, ਸਲੇਡੀ ਲੱਗੀ ਹੋਣੀ ਹੈ ਕਹਿੰਦੀ ਕੋਈ।
ਫਿਰ ਉਹੀ ਤਾਂ ਗੱਲ ਹੈ ਬੇ, ਊਂ ਹੀ ਕਿਉਂ ਚੱਕਰ 'ਚ ਪਈ ਜਾਂਦਾ? ਜਿੱਦਾਂ ਕੋਈ ਸਲੇਡਾ ਇੱਥੇ ਫੜਿਆ ਗਿਆ ਨਾ, ਆ ਗਿਆ ਤਾਂ ਫੇਰ ਪਤਾ ਲੱਗੂ ਵੀ ਕਿਹਦਾ ਸਲੇਡਾ।
ਇਹ ਭਾਬੀ ਸਲੇਡਿਆਂ ਦਾ ਕੋਈ ਨਹੀਂ ਇਹਦੇ ਨਾਲ ਕੁਛ ਕਰ ਸਕਦਾ, ਡੰਡਿਆਂ ਦਾ ਕੀ ਕੰਮ ਹੈ। ਹੁਣ ਤਾਂ ਬੰਦਾ ਬੰਨ ਉਹ ਹੈਗੇ, ਉਹਨੂੰ ਬੰਨ ਲਾਂਗੇ, ਫਿਰ ਕੀੜੀ ਬਣ ਕੇ ਭੱਜ ਗਿਆ ਹੈ ਉਹ ਤਾਂ ਹੋਰ ਮੈਨੂੰ ਲੱਗਦਾ ਕੀੜੀ ਕੂੜੀ ਬਣ ਗਿਆ, ਉਹ ਤਾਂ ਰੱਸੀ ਦੇ
ਐਂ ਭੱਜਿਆ ਹੋਊ ਉਹਦੇ ਉਹਦੇ ਲੱਗ ਗਿਆ ਸੀ।
ਟਿਕ ਜਾ, ਸਾਡਾ ਨਾ ਜਵਾਕ ਨੂੰ ਚੱਕਰਾਂ 'ਚ ਪਾ ਤੂੰ, ਠੀਕ ਆ?
ਵਿੱਚ ਦੀ ਨਿਕਲ ਗਿਆ।
ਚੱਕਰਾਂ 'ਚ ਨਹੀਂ ਪਾਉਂਦਾ। ਇਹੀ ਜੀ ਗੱਲ, ਇਹੀ ਜੀ ਗੱਲ ਦੀ ਸਰਸਰੀ ਨਹੀਂ ਕਰਿਆ ਕਰਦੇ।
ਇਹਦਾ ਆਪ ਹੀ ਭੋਲਾ ਇਹੋ ਜਿਹਾ।
ਉਹ
ਮੇਰੀ ਗੱਲ ਸੁਣ, ਕੋਈ ਇੰਨਾ ਮਗਰ ਨਾ ਲੱਗ।
ਆ, ਕੋਈ ਹੈ ਹੱਲ ਹੁੱਲ ਤਾਂ ਦੇ।
ਹੈਗਾ ਮੇਰਾ ਮਿੱਤਰ ਆ ਸੁੱਖੀ ਹੈਗਾ, ਉਹ ਤੁਹਾਡੇ ਗੱਡੇ ਕੱਢਦਾ ਇਹ ਜੇ।
ਕੌਣ? ਅੱਛਾ, ਉਹ ਕੀ ਕਰਦਾ ਹੈ? ਬਾਬਾ ਹੈ?
ਹੋਰ ਆਹ ਚੀਜ਼ ਨੂੰ ਐ ਨਹੀਂ ਪਤਾ ਕੀਲ ਕੇ ਬੋਤਲ ਚ ਪਾ ਲਈ।
ਆ
ਹੂੰ।
ਹਾਂ
ਵੇ ਮੈਂ ਤਾਂ ਆਪੀ ਕੀਲ ਲੂੰਗੀ, ਮੈਂ ਤਾਂ ਆਪੀ ਪਾ ਲੂੰ ਬੋਤਲ 'ਚ ਛੱਡ, ਮੈਂ ਤਾਂ ਟੋਇਆ ਕੱਢ ਕੇ ਦੱਬ ਦੂੰ।
ਆ ਭਾਬੀ, ਕੁਛ ਨਹੀਂ ਹੁੰਦਾ, ਇੱਕ ਵਾਰ ਸਿਆਣੇ ਦੀ ਕਹੇ ਉਹ ਗੱਲ ਹੈ, ਸਿਆਣੇ ਦਾ ਕਿਹਾ ਔਲੇ
ਉਹ
ਮਣੀ
ਦਾ ਖਾਦਾ ਬਾਅਦ ਚੋਂ ਪਤਾ ਲੱਗਦਾ ਹੈ। ਜੇ ਉਰੇ ਸਲੇਡਾ ਨਿਕਲਿਆ ਆ, ਆਪਾਂ ਤਾਂ ਘਰ ਛੱਡ ਕੇ ਜਾਣਾ ਪਊਗਾ।
ਓਏ ਉਹਦਾ ਤਾਂ ਮੈਂ ਤੇਰਾ ਕਰਾ ਦੂੰ ਇਲਾਜ, ਮੇਰੀ ਗੱਲ ਸੁਣ।
ਕੁਛ ਨਹੀਂ ਹੁੰਦਾ, ਇੱਕ ਵਾਰ ਬੁਲਾ ਲਾਂਗੇ।
ਕੋਈ ਚਾਚੂ ਬਣਾ ਲਾ, ਪਾਣੀ ਦਾ ਗਲਾਸ ਲਿਆ।
ਹਾਂ ਚੱਲ ਮੈਂ ਕਰਦਾ, ਤੁਸੀਂ ਕਰੋ ਇਹਨੇ ਗੱਲਬਾਤ, ਮੈਨੇ ਚਾਹ ਪਾਣੀ ਲਿਆਉਣਾ।
ਹੋਰ ਲਿਆ ਪਾਣੀ ਯਾਰ, ਮੇਰਾ ਤਾਂ ਮੂੰਹ ਸੁੱਕੀ ਜਾਂਦਾ ਗੱਲਾਂ ਸੁਣ ਸੁਣ ਕੇ।
ਸਲੇਡਾ ਉਹ
ਮੈਂ ਤਾਂ ਇਹ ਕਹਿੰਦਾ ਸੀ, ਗੱਲ ਤਾਂ ਸੁਣ ਲਾ ਕੇ ਮੈਥਾ।
ਵੇ ਤੂੰ ਟਿਕ ਜਾ, ਵੇ ਟਿਕ ਜਾ।
ਓਏ ਹੌਲੀ ਕਿਉਂ ਛਾਂਟਾਂ ਮਾਰਦੀ ਹੈਗੀ? ਮੈਂ ਤਾਂ ਯਾਰੀ ਪਾਲੀ ਮਣੀ ਨਾਲ
ਅੱਖਾਂ ਸੜਾ ਦੀ ਨਾ, ਅੱਧਾ ਕਿਲੋ ਛੋਲੇ ਪੈਂਦੇ ਨੇ।
ਦੀ ਦਾ। ਓਏ ਐ ਕਿਉਂ ਅਕੜ ਦੀ ਰਹਿਣੀ ਆ? ਤੇ ਭਲੀ ਭਾਂਤੀ ਵੀ ਗੱਲ ਕਰ ਲੈ।
ਟਿਕ ਜਾ, ਟਿਕ ਜਾ, ਨਾ ਮੁੰਡੇ ਨੂੰ ਪੁੱਠੇ ਪਾਸੇ ਲਾ, ਮੈਂ ਨਾ ਮੁੱਕੀ ਮਾਰੂ ਨਾ ਹੱਥਾਂ ਤੇ ਤੇਰੇ ਨੂੰ।
ਉਹ ਨਹੀਂ ਕਰਿਆ ਕਰਦੇ। ਮੇਰੀ ਗੱਲ ਸੁਣ, ਸੁੱਖੀ ਨੂੰ ਲਿਆਉਂਗਾ ਮੈਂ ਉਰੇ, ਨਾਲੇ ਆਉਣੀ ਜਾਣੀ ਲੱਗੀ ਰਹੂੰ।
ਕਿਹਦੇ ਕੋਲੇ ਆਉਣੀ ਜਾਣੀ ਲੱਗੀ ਰਹੂ ਤੇਰੀ?
ਹਾਂ ਤਾਂ ਸਰਜੀਤ ਭੁੱਲਰ ਵਾਂਗੂ ਹੁਣ ਮੈਂ ਕਰਾ ਕੇ ਛੱਡੂੰਗਾ।
ਵੱਡਾ ਆਇਆ ਸਰਜੀਤ ਭੁੱਲਰ। ਟਿਕ ਜਾ ਤੂੰ, ਖੁੱਚਾਂ ਕਟਾ ਲੇਗਾ ਮੈਂ।
ਮੈਂ ਤੈਨੂੰ ਹੋਰ ਦੱਸਣਾ, ਮੈਨੂੰ ਵੀ ਪਤਾ ਮਾੜਾ ਮੋਟਾ ਉਹਦੇ ਕੋਲੇ ਜਾਂਦਾ ਰਹਿਣਾ। ਲੈ ਤੇਰਾ ਹੱਥ ਕਾਨੂੰ ਹੱਥ ਤਾਂ ਦਿਖਾ ਤੂੰ।
ਤੈਨੂੰ ਤਾਂ ਬਾਹਲਾ ਕੁਛ ਪਤਾ ਠਰਕੀ ਨੂੰ। ਵੇ ਤੂੰ ਧੱਕੇ ਨਾਲ ਹੀ ਮੇਰਾ ਹੱਥ ਛੱਡ ਦੇ ਤੂੰ।
ਉਹ ਆ ਗਈ।
ਤੂੰ ਆਈ ਬੰਦਾ ਪਤਾ।
ਅੱਲਾ ਮੇਰੀ ਸਲਾਹ ਇੱਧਰ ਪਾਸੇ ਮਾਰ ਆਲਤੂ ਬਲਾ ਤੂੰ ਬਲਾ ਆਲਤੂ। ਕੀ ਬਣੀ ਸਲਾਹ ਫਿਰ?
ਤੂੰ ਕੀ ਕਰਦਾ ਹੁਣ ਆਲਤੂ ਬਾਲਤੂ?
ਓਏ ਮੰਤਰ ਆ, ਮੰਤਰ ਪੜਦਾ ਦੀ ਭਾਬੀ।
ਕਿਉਂ ਕਿਉਂ ਮੰਨਦੀ ਨਹੀਂ ਹੈਗੀ?
ਮੰਨਦੀ ਨਹੀਂ ਹੈਗੀ ਨਾਲੇ ਹੋਰ ਤੈਨੂੰ ਸਲੇਡਾ ਮੈਂ ਫੜ ਕੇ ਦਿਖਾਉਂ, ਦੇਖੀ।
ਮੇਰੇ ਸਾਲੇ ਸਾਰਾ ਟੱਬਰ ਹੱਲ ਜੂ ਤੁਹਾਡਾ।
ਤੂੰ ਕੀ ਮੰਗਦੀ ਐ? ਤੈਨੂੰ ਨਾਲ ਲੈ ਜੂ ਚੱਕ ਕੇ।
ਓਏ ਮਨੀ,
ਸਲੇਡੇ ਨੂੰ ਵਜਨ ਦਾ ਨਹੀਂ ਪਤਾ ਹੁੰਦਾ, ਵਜਨ ਤਾਂ ਉਹਦਾ ਵਾਧੂ ਚੱਕ ਲੈਂਦਾ ਕਹਿੰਦੇ।
ਓਏ ਸਾਰਾ ਟੱਬਰ ਹੱਲ ਜੂ ਤੁਹਾਡਾ, ਜਿਹੜੇ ਹਿਸਾਬ ਨਾਲ ਤੁਹਾਡੇ ਲੱਛਣ ਹੋ ਰਹੇ ਨੇ।
ਹੋਰ ਚੱਕ ਲੈਂਦਾ ਵਜਨ ਨਾਲ। ਵੇ ਤੂੰ ਟਿਕ ਜਾਵੇ ਕੋਈ ਨਾ।
ਹੁਣ ਫਿਰ ਹੁਣ
ਹੈਂ, ਸੁੱਖੀ ਕੋਲੇ ਜਾਣਾ ਪਊਗਾ, ਉਹ ਕਰੂ ਇਹਦਾ ਹੱਲ।
ਸੁੱਖੀ ਬਾਬੇ ਨੂੰ।
ਉਹ ਬਾਪਾ
ਸੁੱਖੀ ਬਾਬਾ। ਹਾਂ,
ਕੀ ਕਰੀ ਜਾਂਦਾ ਤੂੰ?
ਉਹ ਬਾਬਾ ਬਚਾਊਗਾ ਮਹਾ ਬਾਬਾ ਬਹੁਤ ਵਧੀਆ।
ਬਾਬਾ ਬਚਾਊ ਨਾਲੇ ਹੋਰ।
ਆਲਤੂ ਜਲਾਲਤੂ ਹੈ।
ਮਿੱਠਾ ਬਾਹਲਾ ਪੀਂਦੇ ਹੋਏ ਤੁਸੀਂ ਤਾਂ ਭਾਈ, ਤਾਂ ਹੀ ਤਾਂ ਹੀ ਭਾਈ ਹੈਗੇ ਵੀ ਮਿੱਠੇ ਹੋ ਬੰਦੇ, ਸਾਰੇ ਮਿੱਠੇ ਹੋ ਤੁਸੀਂ।
ਧਰ ਦੇ ਕੋਈ ਨਾ, ਰਹਿਣ ਦੇ ਨਾ ਪੀ, ਸ਼ੂਗਰ ਹੋ ਜੂ ਤੈਨੂੰ।
ਹੋਰ ਤੈਨੂੰ ਖੰਘ ਨਹੀਂ ਕਾਹਤੋਂ ਲੱਗੀ? ਦਵਾਈ ਦਵੂਈ ਲੈ ਲੈ।
ਉਹ ਮੈਨੂੰ ਤਾਂ ਕੁਰਕਰੀ ਜਿਹੀ ਛੱਡ ਜਾਂਦੀ ਆ
ਕੱਢੇ ਮੂਹਰੋਂ। ਕੋਈ ਨਾ ਸੁੱਤੇ ਚੱਲ ਬਾਬਾ।
ਭਾਈ, ਚੀਜ਼ ਦਾ ਫਰਕ ਰਹਿੰਦਾ ਜਿਹੀ ਜੀ ਖਾਵੇ ਪੀਵੇ ਹਨਾ ਬੰਦਾ।
ਕਿਵੇਂ?
ਜਿਵੇਂ ਮਿੱਠਾ ਖਾਣੇ ਪੀਂਦੇ ਹੋ ਤੁਸੀਂ, ਬੰਦੇ ਸਾਰੇ ਮਿੱਠੇ ਹੋ ਤੁਸੀਂ, ਨਹੀਂ ਬੰਦਾ ਉਹ ਖਾਉ ਵੱਡੂ ਜੇ ਕਰੀ ਜਾਂਦਾ।
ਹਾਂ, ਦੂਜੀ ਵਾਰ ਤਾਂ ਕਹਿ ਕੀ ਗੱਲ, ਉਹ ਸਾਨੂੰ ਮਿੱਠਾ ਉਹ ਨਾ ਲਾ, ਚਾਸ਼ਨੀ ਚ ਲਿਬੜ ਜਾਂਗੇ ਓਏ।
ਆ ਖੋਲ ਦੇ ਰੱਸੀ ਜੀ ਨਾਲ ਐ, ਉਹ ਇਹਦੇ ਕੋਲ ਜਾਂਦਾ ਬੁਰਾ ਲੱਗੇਗਾ।
ਉਹ ਐ ਕੁਝ ਹੁੰਦਾ ਮੋਢੇ 'ਚ ਪਾ ਲੈਂਦਾ।
ਬੇ ਤੂੰ ਕਾਹਤੋਂ ਪਾਗਲਾਂ ਵਾਂਗੂ, ਤੈਨੂੰ ਹੀ ਫੜ ਕੇ ਬੰਨ ਲੂ ਕੋਈ।
ਕਮਲਾ ਹੋ ਰਿਹਾ ਆ ਧਰਨ ਵਾਲੇ ਬਾਹਾਂ ਜਾ, ਅਸੀਂ ਇਹ ਚੀਜ਼ਾਂ ਨਹੀਂ ਚੱਕਿਆ ਕਰਦੇ।
ਉਹ ਰਾਹ 'ਚ ਕੈਨੇਡਾ ਮਿਲ ਗਿਆ।
ਚੱਲ ਚੱਲ ਗਈਏ।
ਅੰਦਰਾ ਪਾਗਲ ਬੰਨ ਲੂ ਕੋਈ।
ਚੱਲ ਫਿਰ ਚੱਲਦੇ ਆਪਾਂ ਤਾਂ।
ਚਾਹ ਭਾਈ ਬੜੀ ਮਿੱਠੀ ਆ,
ਬੇ ਬੱਸ ਕਰ, ਸ਼ੂਗਰ ਹੋ ਜੂ ਤੈਨੂੰ।
ਬਾਹਰ ਉਹ ਗਾਣਾ ਫਿਰ ਮਰ ਜਾਏਗਾ, ਸ਼ੂਗਰ ਹੋ ਜੂ ਸ਼ੌਂਕ ਤੈਨੂੰ ਮਿੱਠੇ ਦਾ। ਆ ਚੱਲੀਏ।
ਪਰ ਲਾਂਦੇ ਘੱਟ ਹੋਣਾ, ਕਿਉਂ ਗੱਲੇ ਚੱਕਣ ਵਾਲੀ ਗੱਲ ਰੱਖੀ ਹੈਗੀ।
ਤੂੰ ਕਾਹਨੂੰ ਕਿਸੇ ਨੂੰ ਘਰੇ ਲਿਆਉਣਾ? ਮੇਰੇ ਤੇ ਵੀ ਚੁੱਪ ਕਰ ਗਈ ਵੀ ਆਪਾਂ ਇੱਕ ਵਾਰ ਦੇਖ ਲੈਂਦੇ ਹੱਲ ਕਰਾ ਕੇ
ਉਹ ਮੈਂ ਨਾਲ
ਵਿਚਾਰੀ ਨਾ ਉਹਨੂੰ ਸਿੱਧੀ ਤਰ੍ਹਾਂ ਦੱਸ ਸਕਦੀ
ਇੱਕ ਵਾਰ ਹੋਰ
ਨਾਲ ਆਉਂ ਉਹਦੇ ਲੈ ਕੇ ਤੈਨੂੰ ਸਮਝਾਉ ਸਾਰਾ ਕੁਝ।
ਹੈ ਨਾ ਉਹ।
ਆਇਆ, ਚੱਲ ਚੱਲੀਏ।
ਆ ਜਾ।
ਲੈ ਛੱਡ ਇਹਨੂੰ।
ਐ ਕਰ, ਚੱਲ ਫਿਰ।
ਚੰਗਾ ਭਰਜਾਈ, ਸਤਿ ਸ੍ਰੀ ਅਕਾਲ।
ਲੈ ਭਰਜਾਈ ਉਹਦੇ ਸੁਪਨੇ ਵੇਖਣੇ ਸ਼ੁਰੂ ਹੋ ਗਈ ਹੈ। ਅੱਛਾ, ਹਜੇ ਅੱਗੇ ਨੂੰ ਬਣੇਗੀ ਹੋਰ। ਅੱਛਾ, ਉਹ ਵਧੀਆ ਸੀ, ਕਹਿੰਦਾ ਘਰ ਕੋਈ ਛਲੇਡਾ ਆ ਗਿਆ, ਕਹਿੰਦਾ ਇੱਕ ਛਲੇਡੇ ਨਹੀਂ ਸੀ, ਦੋ ਛਲੇਡੇ ਸੀ।
ਸੋਚ ਰਿਹਾ ਕੁਝ
ਅੱਛਾ, ਛਲੇਡੇ ਵਾਲਾ ਕੰਮ ਗੱਲ ਅਸੀਂ ਅੱਗੇ ਵੀ ਕਿਸੇ ਕੋਲ ਸੁਣੀ ਹੋਈ ਆ।
ਸੁਣੀ ਹੋਈ ਆ। ਅੱਛਾ, ਉੱਥੋਂ ਵੀ ਬਹੁਤ ਵਧੀਆ ਸੀ। ਕਹਿੰਦਾ ਮੇਰੇ ਬਾਪੂ ਨੇ ਵੇਖਿਆ ਸੀ ਲੜਾ, ਕਹਿੰਦੀ ਆਓ ਤੇਰੇ ਬਾਪੂ ਪਿੱਛੇ ਕੁਛ ਲੜੀ ਲੱਗੀ ਹੋਈ।
ਅੱਛਾ, ਇਹ ਪੂਰੀ ਨਾ ਸ਼ਾਰਟ ਇੱਕ ਮੂਵੀ ਬਣਾਉਂਦੇ ਨੇ ਤੇ ਇਹ ਉਸ ਤੋਂ ਅੱਗੇ ਹੁਣ ਕੰਟੀਨਿਊ ਕਰਾਂਗੇ।
ਮੂਵੀ ਬਣਾਉਂਦੇ ਨੇ, ਹਾਂ। ਇਹ ਇੱਕ ਪਾਰਟ ਸੀ ਤੇ ਇਸ ਤੋਂ ਅਗਲਾ ਮਾਰਨ ਦੇ ਹਾਂ।
ਅੱਛਾ, ਉਹ ਵਾਲਾ ਪਾਰਟ ਨਹੀਂ ਆਇਆ ਜਿਹਦੇ ਚੋਂ ਮਾਰਨ ਦੀਆਂ ਨੇ ਉਹਨੂੰ ਨਾ ਸੁੱਖੀ, ਮੈਨੂੰ ਲੱਗਦਾ ਉਹੀ ਹੋਣਾ ਮੈਂ।
ਨੈਕਸਟ ਪਾਰਟ ਉਹ ਵੇਖਾਂਗੇ ਨਾ ਫਿਰ, ਹਾਂ।
ਹਾਂ, ਨੈਕਸਟ ਪਾਰਟ ਉਹ ਵੇਖਾਂਗੇ।
ਲੇਕਿਨ ਇਹ ਕਿ ਵੀਡੀਓ ਇਹਨਾਂ ਦੀ ਕਮਾਲ ਦੀ ਹੁੰਦੀ ਹੈ।
ਕਮਾਲ ਦੀ ਹੁੰਦੀ। ਅਸੀਂ ਸਭ ਤੋਂ ਪਹਿਲੇ ਜਿਹੜੀ ਇਹਨਾਂ ਦੀ ਵੀਡੀਓ ਸਟਾਰਟ ਕੀਤੀ ਸੀ ਨਾ, ਉਹ ਪਾਥੀਆਂ ਵਾਲੀ ਕਿ ਪਾਥੀਆਂ ਚੋਰ ਕੀਤੀ ਸੀ।
ਪਾਥੀਆਂ ਚੋਰ। ਔਰ ਵਾਕਈ ਐਵੇਂ ਹੋਈ ਸੀ, ਇੱਕ ਦਿਨ ਅਸੀਂ ਵੀਡੀਓ ਦੇਖੀ, ਦੂਜੇ ਦਿਨ ਸਾਡੇ ਮੁਹੱਲੇ 'ਚ ਵੀ ਪਾਥੀਆਂ ਚੋਰ ਹੋ ਗਈਆਂ।
ਤੇ ਅੱਜ ਜਦੋਂ ਬਾਜੀ ਨੇ ਆ ਕੇ ਮੈਨੂੰ ਦੱਸਿਆ ਨਾ ਮੇਰੀਆਂ ਪਾਥੀਆਂ ਚੋਰੀ ਹੋ ਗਈਆਂ, ਤੇ ਮੇਰਾ ਹਾਸਾ ਨਿਕਲ ਗਿਆ, ਮੈਨੂੰ ਤੇ ਮੂਵੀ ਯਾਦ ਆ ਗਈ ਹੈ। ਇੱਕ ਮੈਂ ਆਪਣਾ ਦੁੱਖ ਦੱਸਣ ਨਹੀਂ, ਦਸ ਦਿਨ ਹੋ ਗਏ, ਮੈਂ ਉਦੋਂ ਹੈਗੀ ਵੀ ਸਰਦੀ ਸੀ, ਪਲਟ ਪਲਟ ਕੇ ਉਹਨਾਂ ਨੂੰ ਸੁਕਾਈਆਂ, ਉਹ ਤੋਂ ਹੱਸਣ ਡਈ।
ਹਾਂ।
ਮੈਂ ਕਿਹਾ ਨਹੀਂ ਨਹੀਂ, ਮੈਂ ਤੇਰੀ ਗੱਲ ਤੋਂ ਨਹੀਂ ਹੱਸੀ, ਮੈਨੂੰ ਕੁਛ ਹੋਰ ਯਾਦ ਆ ਗਿਆ ਸੀ।
ਅੱਛਾ, ਕੋਈ ਹੁੰਦਾ ਫਿਰ ਘਰ ਦਾ ਭੇਤੀ ਹੁੰਦਾ ਵਾ ਜੇ ਉਹ ਚੋਰੀ ਉਹੀ ਕਰਦਾ ਜਿਹੜੇ ਗਲੀ ਮਹੱਲੇ ਚ ਨਾਲ ਹੁੰਦਾ, ਕੋਈ ਕਿਸੇ ਨੇ ਦੂਸਰੀ ਜਗ੍ਹਾ ਤੇ ਆ ਕੇ ਨਹੀਂ ਨਾ ਕਰਨਾ।
ਭੇਦੀ ਹੁੰਦਾ ਜਿਹਨੂੰ ਪਤਾ ਹੁੰਦਾ। ਹਾਂ, ਜਿਹਨੂੰ ਪਤਾ ਹੁੰਦਾ ਹੈ ਕਿ ਇਸ ਟਾਈਮ ਇਹਨੇ ਇਸ ਤਰਫ ਨਹੀਂ ਆਣਾ ਤੇ ਇਸ ਟਾਈਮ ਇਹਨੇ ਆਹ ਕੰਮ ਨਹੀਂ ਕਰਨਾ, ਤੇ ਫੇਰ ਹੀ ਕੋਈ ਕੰਮ ਪਾ ਸਕਦਾ, ਐਵੇਂ ਤੇ ਨਹੀਂ।
ਹਾਂ, ਤੇ ਫੇਰ ਹੀ ਕੋਈ ਕੰਮ ਪਾ ਸਕਦਾ ਵਾ। ਮੈਂ ਕਿਹਾ ਹੁਣ ਵੈਸੇ ਹਾਲ ਵੇਖ ਲਓ ਕਿ ਹੁਣ ਲੋਕੀ ਪਾਥੀਆਂ ਵੀ ਨਹੀਂ ਛੱਡਦੇ।
ਪਾਥੀਆਂ ਨਹੀਂ ਛੱਡਦੇ ਵਾਕਈ।
ਉਹ ਦੌਰ ਚੰਗੇ ਸੀ ਨਾ, ਕਹਿੰਦੇ ਘਰਾਂ 'ਚ ਦਾਣੇ ਸੀ ਤੇ ਨਾ ਚੋਰੀ ਸੀ, ਕਮਲੇ ਵੀ ਸਿਆਣੇ ਸੀ ਤੇ ਸ- ਦਰਵਾਜ਼ੇ ਤਾਲਿਆਂ ਤੂਲੀਏ।
ਘਰਾਂ 'ਚ ਦਿਆਣੇ ਸੀ ਤੇ ਕਮਲੇ ਵੀ ਸਿਆਣੇ ਸੀ, ਤੇ ਵਾਕਈ ਦਰਵਾਜ਼ੇ ਦਰੂਜ਼ੇ ਵੀ ਕੋਈ ਨਹੀਂ ਸੀ ਹੁੰਦੇ ਤੇ ਚੋਰੀਆਂ ਵੀ ਕੋਈ ਨਹੀਂ ਸੀ ਹੁੰਦੀਆਂ।
ਅੱਛਾ, ਲੋਕੀ ਕਿੱਥੇ ਪਹਿਲੇ ਇੰਨਾ ਤਾਲਾ ਜਿੰਦਾ ਲਾਉਂਦੇ ਹੁੰਦੇ ਸੀ ਇਹਨਾਂ ਚੀਜ਼ਾਂ ਨੂੰ।
ਬਸ ਇਕਰਾ ਦਰਵਾਜ਼ੇ ਨਹੀਂ ਸੀ ਹੁੰਦੇ, ਤਾਲੇ ਜਿੰਦੇ ਕਿਹਨੂੰ ਲਾਣੇ ਸੀ?
ਨਹੀਂ, ਮਤਲਬ ਹੁਣ ਤੇ ਲੋਕੀ ਭੜੋਲਿਆਂ ਨੂੰ ਵੀ ਤਾਲੇ ਲਾ ਕੇ ਰੱਖਦੇ ਨੇ, ਤੇ ਉਦੋਂ ਕੋਈ ਐਸਾ ਹਿਸਾਬ।
ਭੜੋਲਿਆਂ ਨੂੰ ਵੀ ਤਾਲੇ ਲਾਉਂਦੇ ਨੇ, ਉਦੋਂ ਨਹੀਂ, ਉਦੋਂ ਮਿੱਟੀ ਦੇ ਹੀ ਉਹ ਬਣਾਏ ਹੁੰਦੇ ਸੀ ਭੜੋਲਿਆਂ ਤਰ੍ਹਾਂ, ਤੇ ਉਹਨਾਂ 'ਚ ਹੀ ਦਾਣੇ ਸ਼ਾਣੇ ਹੁੰਦੇ ਸੀ, ਤੇ ਨਾ ਉਹਨਾਂ ਦੇ ਢੱਕਣ ਹੋਣੇ ਨਾ ਕੋਈ ਸ਼ੈ, ਉੱਤੋਂ ਮਿੱਟੀ ਨਾਲ ਇੱਦਾਂ ਕਰਕੇ ਲਿਪ ਕੇ ਤੇ ਉਹਦੇ ਉੱਤੇ ਛਾਪਰ ਪਾ ਦੇਣਾ ਤੇ ਚੱਲ ਮੇਰੇ ਭਾਈ।
ਹਾਂ। ਬਾਰੇ
ਤੇ ਅੱਛਾ ਦਾਣੇ ਲੱਗਦੇ ਵੀ ਨਹੀਂ ਸੀ ਹੁੰਦੇ।
ਹਾਂ, ਹੁਣ ਤੇ ਐਵੇਂ ਹੀ ਛੇਤੀ ਦਾਣੇ ਲਾਓ, ਓਏ ਹੋ।
ਹੁਣ ਤੇ ਉਹਨਾਂ 'ਚ ਗੋਲੀਆਂ ਵੀ ਰੱਖ ਲਓ, ਉਹਨਾਂ 'ਚ ਪਾਰਾ ਵੀ ਪਾ ਲਓ, ਨਮਕ ਪਾ ਲਓ, ਨਿੰਮਾਂ ਦੇ ਪੱਤੇ ਪਾ ਲਓ, ਦਾਣੇ ਫਿਰ ਵੀ ਅੱਧੇ ਆਟਾ ਬਣੇ ਹੁੰਦੇ।
ਬਿਲਕੁਲ ਇੰਝ ਹੀ ਆ। ਸਾਡੇ ਤੇ ਪਿਛਲੇ ਇੱਕ ਬਾਰਿਸ਼ਾਂ ਆਈਆਂ ਸਨ ਤੇ ਭੜੋਲਾ ਉੱਤੇ ਸੀ ਤੇ ਉੱਤੋਂ ਪੈ ਪੈ ਕੇ ਪਾਣੀ ਪੈ ਪੈ ਕੇ, ਤੁਸੀਂ ਯਕੀਨ ਨਹੀਂ ਕਰਨਾ, ਜਦੋਂ ਭੜੋਲਾ ਖੋਲਿਆ ਤੇ ਵਿੱਚੋਂ ਇੰਝ ਸਮੈਲ ਆਵੇ ਤੇ ਦਾਣੇ ਕਾਲੇ ਸਿਆਹ ਸਾਰੇ ਥੱਲੇ ਜਿੱਥੇ ਪਾਣੀ ਪਾਣੀ ਲੱਗਦਾ ਰਿਹਾ ਤੇ ਖਲੋਤਾ ਨਾ ਜਾਵੇ, ਇੰਨੀ ਕਣਕ ਚੋਂ ਸਮੈਲ ਆਵੇ।
ਉਹ ਤਾਂ ਸਮੈਲ ਆਉਂਦੀ ਹੋਣੀ। ਹਾਂ, ਕਾਲੇ ਸਿਆਹ ਹੋ ਗਏ। ਹੂੰ। ਹੁਣ ਤੇ ਐਵੇਂ ਦਾਣੇ ਲੱਗ ਜਾਂਦੇ ਨੇ।
ਲੱਗ ਜਾਂਦਾ।
ਉਦੋਂ ਕੋਈ ਚੀਜ਼ ਵੀ ਐਵੇਂ ਨਹੀਂ ਸੀ ਹੁੰਦੀ ਹੁੰਦੀ। ਆਟਾ ਹੋਣਾ ਤੇ ਉਹ ਵੀ ਪਿਆ ਰਹਿਣਾ, ਨਹੀਂ ਸੀ ਲੱਗਦਾ ਹੁੰਦਾ, ਖ਼ਰਾਬ ਨਹੀਂ ਸੀ ਹੁੰਦਾ ਹੁੰਦਾ।
ਬਰਕਤ ਦਾ ਦੌਰ ਸੀ। ਹਾਂ, ਖਰਾਬ ਨਹੀਂ ਹੋਣਾ ਛੇਤੀ।
ਤੇ ਦੇਖੋ ਉਦੋਂ ਇੱਦਾਂ ਹੁੰਦਾ ਸੀ ਕਿ ਅਕਸਰ ਇਹਨਾਂ ਦਿਨਾਂ 'ਚ ਵੀ ਰਾਤਾਂ ਨੂੰ ਜੇ ਆਟਾ ਗੁੰਨ ਕੇ ਰੱਖ ਦੇਣਾ ਨਾ, ਤਾਰ ਦੇ ਨਾਲ ਬੰਨ੍ਹ ਦੇਣਾ, ਅਕਸਰ ਮੈਨੂੰ ਯਾਦ ਹੈ ਜੇ ਸਾਲਣ ਹੋਣਾ ਤੇ ਉਹ ਵੀ ਇੱਦਾਂ ਕੱਪੜਾ ਬੰਨਿਆ ਹੋਣਾ ਤੇ ਉਹ ਵੀ ਤਾਰ ਦੇ ਨਾਲ ਬੰਨ੍ਹ ਦੇਣਾ।
ਹੁਣ ਤੇ ਫਰਿੱਜਾਂ 'ਚ ਵੀ ਰੱਖੋ ਤਾਂ ਖਰਾਬ
ਦੁੱਧ ਹੋਣੇ ਤੇ ਉਹ ਵੀ ਫੜ ਕੇ ਤੇ ਜਾਂ ਪਾਣੀ ਪਾ ਕੇ ਕਿਸੇ ਚੀਜ਼ 'ਚ, ਮਿੱਟੀ ਦੀਆਂ ਉਦੋਂ ਜ਼ਿਆਦਾ ਬਰਤਨ ਹੁੰਦੇ ਸੀ, ਉਹਨਾਂ ਵਿੱਚ ਰੱਖ ਦੇਣੇ, ਕੀੜੀਆਂ ਸ਼ੀੜੀਆਂ ਨਾ ਚੜ੍ਹਨ, ਤੇ ਕੋਈ ਚੀਜ਼ ਖਰਾਬ ਨਹੀਂ ਸੀ ਹੁੰਦੀ।
ਹੂੰ
ਹੁਣ ਫਰਿੱਜਾਂ 'ਚ ਪਈਆਂ ਸ਼ੈ ਕਿਤੇ ਦੋ ਘੰਟੇ ਲਾਈਟ ਚੱਲ ਜਾਵੇ ਤੇ ਚੀਜ਼ ਖਰਾਬ ਹੈ।
ਖਰਾਬ ਹੋ ਜਾਂਦਾ।
ਅਕਸਰ ਆਟਾ ਐਵੇਂ ਹੋ ਜਾਂਦਾ, ਫੁੱਲ ਜਾਂਦਾ, ਖਮੀਰਾ ਹੋ ਜਾਂਦਾ, ਰੋਟੀਆਂ ਖੱਟੀਆਂ ਹੋ ਜਾਂਦੀਆਂ ਨੇ।
ਹਾਂ, ਆਟਾ ਫੁੱਲ ਜਾਂਦਾ, ਉਹ ਖਮੀਰਾ ਹੋ ਜਾਂਦਾ ਵਾ, ਬਿਲਕੁਲ ਇੰਝ ਹੀ ਹੁੰਦਾ।
ਤੇ ਉਦੋਂ ਨਹੀਂ ਸੀ ਕੁਛ ਵੀ ਖਰਾਬ ਹੁੰਦਾ, ਫਰਿੱਜਾਂ ਵੀ ਨਹੀਂ ਸੀ ਹੁੰਦੀਆਂ ਫਿਰ।
ਹਾਂ, ਚੰਗੇ ਦੌਰ ਸੀ ਵੈਸੇ ਨਾ।
ਚੰਗੇ ਦੌਰ ਸੀ ਵਾਕਈ।
ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ
ਸ਼ੇਅਰ ਵੀ ਕਰੋ ਤੇ ਦੱਸਿਓ ਕਿਸੇ ਨੇ ਤੁਸੀਂ ਵੀ ਕਿਸੇ ਨੇ ਛਲੇਡਾ ਦੇਖਿਆ ਐਵੇਂ ਦਾ।
ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਇੱਕ ਨਵੀਂ ਵੀਡੀਓ ਚ, ਰੱਬ ਰਾਖਾ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਰੱਬ ਰਾਖਾ।